Oh my God.
Kia ora.
ਤਾਂ ਤੈਨੂੰ ਪਤਾ ਕੱਪੜੇ ਪੁਰਾਣੇ ਆ, ਵਿੱਚ ਤਾਂ ਨਹੀਂ ਵਲੌਗ ਦੇਖਣ ਵਾਲਿਆਂ ਨੂੰ ਪਤਾ ਵਲੌਗ ਕੱਪੜੇ ਨਵੇਂ ਆ ਕਿ ਪੁਰਾਣੇ ਆ। ਹਾਂ। ਕਿੰਨੀਆਂ ਇਹਨਾਂ ਦੇ ਲਾਈਨਾਂ ਆਉਂਦੀਆਂ, ਲਾਈਨਾਂ ਹੀ ਗਿਣਾਏ ਜਾਣੇ ਕਿ ਹਿਸਟਰੀ 'ਚ ਆਉਂਦੀਆਂ ਇਹਨਾਂ ਦੀਆਂ ਲਾਈਨਾਂ ਗਿਣਨੀਆਂ। ਮਾਸਟਰਾਂ ਨੂੰ ਪੁੱਛੀ ਜਾਣਾ ਇਹਨਾਂ ਦੇ। ਮੈਂ ਚੱਲਦਾ ਫੇਰ।
ਮੈਂ ਤਾਂ ਵਿੱਚ ਫਸ ਜੂ।
ਹੈਂ?
ਮੈਂ ਤਾਂ ਫਸ ਜੂ ਵਿੱਚ।
ਸਰੰਗ ਆ ਨਾ। ਓਏ ਹੋਏ, ਸਿਰਾ ਗੱਲਬਾਤ ਜਿਹਨੂੰ ਕਹਿੰਦੇ। ਮਨੀ ਲਾਈਟ ਇੱਥੇ 2 ਮਿੰਟ ਓਏ, 2 ਮਿੰਟ ਲਾਈਟ ਇੱਥੇ ਲੰਮਾ, 2 ਮਿੰਟ। ਉਹ ਡਸਟ ਨਹੀਂ ਸਾਲਾ, ਤੇਰੇ ਮੂੰਹ ਨਾਲ ਚਿੱਟੀ ਪਾਰਕ ਆ।
ਪਾਰਕ ਹਰੀ ਆ ਵੀਰੇ।
ਇੰਨੇ ਅੰਦਰ ਤੇਰੇ ਵਿਟਾਮਿਨ ਨਹੀਂ ਹੋਣੇ ਜਿੰਨੇ ਪਾਰਕ ਦੇ ਵਿੱਚ ਵਿਟਾਮਿਨ ਆ। ਉਹ ਆ ਕੇ ਦੇਖ ਤਾਂ ਸਹੀ, ਇੱਥੇ ਰੀਲਾਂ ਰੂਲਾਂ ਬਣਾ ਮਾੜੀਆਂ ਹੀ ਆ। ਪਿੰਡਾਂ ਦੇ ਵਿੱਚ ਤਾਂ ਮਾੜਾ ਫੜ ਕੇ ਤੇਰਾ ਮਾਹੌਲ ਚਾਲ ਏਦਾਂ। ਮੈਂ ਏਦਾਂ ਇੱਕ ਮਿੰਟ ਮਾੜੀਆਂ ਐਨਕਾਂ ਦੇ।
ਮੇਰੀ ਰੀਸ ਤਾਂ ਕਰਨੀ ਸੀ, ਮੈਨੂੰ ਪਤਾ ਹੀ ਸੀ।
ਉਹ ਏਦਾਂ ਦਾ ਇਹ ਲੱਗਦਾ ਸਲਮਾਨ ਖਾਨ ਤੇਰੇ ਫਿਲਮ ਵਾਲਾ।
ਕੱਪੜੇ ਤੂੰ ਪੁਰਾਣੇ ਪਾਏ ਆ।
ਤਾਂ ਤੈਨੂੰ ਪਤਾ ਕੱਪੜੇ ਪੁਰਾਣੇ ਆ, ਵਿੱਚ ਤਾਂ ਨਹੀਂ ਵਲੌਗ ਦੇਖਣ ਵਾਲਿਆਂ ਨੂੰ ਪਤਾ ਵਲੌਗ ਕੱਪੜੇ ਨਵੇਂ ਆ ਕਿ ਪੁਰਾਣੇ ਆ।
ਹਾਂ।
ਐਦਾਂ ਇਰੀਟੇਟ, ਵਾਓ, ਉਹ ਇੱਥੇ ਆਇਆ ਹੋਵੇ ਬੰਦਾ ਆਪਣੀ ਘਰ ਵਾਲੀ ਨਾਲ।
ਇਹ ਕਿਹੜੇ ਆਈਲੈਂਡ ਤੇ ਆਇਆ ਤੂੰ?
ਉਹ ਚੱਲ ਜਿੱਥੇ ਵੀ ਆਇਆ ਆ, ਇੰਨਾ ਆਇਆ ਕਿ ਨਿਊਜ਼ੀਲੈਂਡ ਜਾਂ ਇੱਥੇ ਆਪਣੀ ਘਰ ਵਾਲੀ ਨਾਲ ਆਇਆ ਹੋਵੇ।
ਹਾਂ।
ਇੱਥੇ ਬਣਦੀ ਆ ਵਾਈਨ ਓਰੀਜਨਲ, ਮਤਲਬ ਜ਼ਰੂਰੀ ਨਹੀਂ ਵਾਈਨ ਅਲਕੋਹਲ ਵਾਲੀ ਹੁੰਦੀ ਹੈ, ਦੂਜੀ ਵੀ। ਏਦਾਂ ਬੈਠਾ, ਏਦਾਂ ਇੰਜੋਏ ਕਰੇ। ਮੈਂ ਆਇਆ ਤੇਰੇ ਨਾਲ, ਮੈਨੂੰ ਸਾਲੀ ਸੰਗ ਆਉਂਦੀ ਹੈ ਤੇਰੇ ਨਾਲ ਆ ਕੇ।
ਤੂੰ ਬੁਰਸ਼ ਤਾਂ ਕੀਤਾ ਨਹੀਂ ਹੈਗਾ, ਪੀ ਤਾਂ ਲਵਾਂ ਵਾਈਨ ਤੇਰੇ ਨਾਲ।
ਉਹ ਸਾਲਿਆ ਘਾਹ ਹੀ ਇੱਥੇ ਗੱਦੇ ਵਾਲਾ ਆ ਓਏ।
ਹੈਂ?
ਸਾਲਾ ਘਾਹ ਤੇ ਚੜ੍ਹਨ ਨੂੰ ਨਹੀਂ ਦਿਲ ਕਰਦਾ ਗੱਦੇ ਵਾਲਾ। ਆਹ, ਤੇਰੀ ਭੈਣ ਨੂੰ, ਇੱਥੇ ਤਾਂ ਬਾਹਲਾ ਹੀ ਨਜ਼ਾਰਾ ਹੋਇਆ।
ਗਾਲ ਨਹੀਂ ਕੱਢਣੀ।
ਗਾਲ ਥੋੜੀ, ਮੈਂ ਗਾਲ ਪੂਰੀ ਨਹੀਂ ਕੱਢਦਾ ਹੁੰਦਾ।
ਹਾਂ।
ਕੱਲਾ ਤੇਰੀ ਭੈਣ ਨੂੰ ਸਤਿ ਸ੍ਰੀ ਅਕਾਲ ਵੀ ਹੁੰਦੀ ਆ।
ਅੱਛਾ।
ਜ਼ਰੂਰੀ ਥੋੜੀ ਗਾਲ ਆ।
ਓਕੇ।
ਓਏ ਹੋਏ। ਭੈਣ ਚੋ ਪਿੰਡ ਦਾ ਗੋਹਾ ਹੀ ਢੋ ਢੋ ਮਰ ਗਿਆ ਸੀ, ਉੱਥੇ ਹੀ ਢੋਈ ਪਿੰਡ ਦਾ ਗੋਹਾ ਹੀ ਢੋ ਢੋ ਮਰ ਗਿਆ, ਮੱਝਾਂ ਦੀਆਂ ਪਰੂਛਾਂ ਮਰੋੜੀਆਂ ਭੈਣ ਚੋ।
ਕੀ ਕਹਿੰਦਾ ਪਿੰਡ ਕੀ?
28 ਸਾਲ ਹੁਣ ਪਤਾ ਲੱਗਾ ਦੁਨੀਆ ਕਿੱਥੇ ਵੱਸਦੀ।
ਮਾਸੀ ਦਾ ਫੋਨ ਆਇਆ, ਕਹਿੰਦੀ ਆਉਣਾ ਕਿ ਨਹੀਂ ਤੁਸੀਂ ਹਲੇ?
ਤੂੰ ਭਾਈ ਯਾਰ, ਤੂੰ ਜਾਣ ਦੇ ਗੱਲ, ਉਹ ਗੱਲਾਂ ਨਾ ਛੇੜੋ, ਕੰਮ ਨਾ ਛੇੜੋ। ਤੁਸੀਂ ਬਸ ਹੁੰਦਾ ਕੀ ਆ?
ਬੁਰਸ਼ ਕੀਤਾ ਹੀ ਅੱਜ?
ਹਾਂ, ਰੋਜ਼ ਕਰੀਦਾ। ਔਰ ਬੁਰਸ਼ ਨਾ ਪੂਰੀ ਯੈਸ ਗੱਲਬਾਤ ਆ।
ਹਾਂਜੀ ਭਾਜੀ, ਕੀ ਕਹਿੰਦੇ ਤੁਸੀਂ ਹੁਣ? ਕੀ ਕਹਿੰਦੀ ਗਵਰਨਮੈਂਟ? New Zealand ਦੀ ਗਵਰਨਮੈਂਟ ਕੀ ਕਹਿੰਦੀ ਆ ਕੀ?
ਗਵਰਨਮੈਂਟ ਕਹਿੰਦੀ ਥੱਲੇ ਚਲੋ, ਥੱਲੇ ਬਹਿ ਕੇ ਉੱਥੇ ਜਾ ਕੇ ਖਾਓ ਤੇ ਆਰਡਰ ਕਰੋ।
ਅੱਛਾ ਜੀ।
ਇੰਜੋਏ ਕਰੋ ਤੇ ਮੁੜ ਕੇ ਬੱਸ 'ਚ ਬਹਿ ਕੇ ਫੇਰ ਚਲ ਜਾਓ।
ਫੇਰ ਆਕਲੈਂਡ ਚਲੋ।
ਠੀਕ ਹੈ। ਸਰਦਾਰ ਜੀ ਨੂੰ ਪਸੰਦ ਨਹੀਂ ਆ ਰਿਹਾ ਕਿਤੇ ਬਹਿਣਾ ਮੈਨੂੰ ਲੱਗਦਾ।
ਸਰਦਾਰ ਜੀ ਚਾਹੁੰਦੇ ਕੀ ਆ?
ਸਰਦਾਰ ਜੀ ਹੁਣ ਪੈਗ ਚਾਹੁੰਦੇ ਆ।
ਨਹੀਂ, ਚਾਹੁੰਦੇ ਕੀ ਆ ਉਹ? ਮਿੰਟ ਬਾਅਦ ਕਦੀ ਇੱਧਰ ਨੂੰ, ਕਦੀ ਉੱਧਰ ਨੂੰ।
ਮੇਰੀ ਗੱਲ ਸੁਣ ਲੈ, ਜਵਾਈ ਹੈ ਇਹਨਾਂ ਦਾ, ਗੁੱਸੇ ਨਾ ਕਰ ਦਿਓ।
ਪ੍ਰਾਹੁਣਾ ਜੀ ਆ।
ਆਹੋ, ਪ੍ਰਾਹੁਣਾ ਜੀ ਆ।
ਓਕੇ।
ਪਾਰਕ the you start. ਇੱਥੋਂ ਗੇਟ ਪਾਰਕ ਦਾ ਕਹਿ ਤਾ, ਪਾਰਕ the you start. You, ਕੱਲਾ ਯੂ। ਚਿੜੀਆ ਘਰ, ਚਿੜੀਆ ਘਰ New Zealand ਦਾ। ਏਦਾਂ ਕਰਨਾ ਪੈਂਦਾ, ਏਦਾਂ ਜੈਬਰਾ ਜੁਬਰਾ, ਹੈ ਜੈਬਰਾ। ਓ ਮਾਈ ਗੌਡ, ਇਹਦਾ ਬੜਾ ਹੀ ਸਿਰਾ ਗੱਲਬਾਤ ਆ ਓਏ।
ਕਿੰਨਾ ਉੱਚਾ ਹੋਊਗਾ ਲੱਗਦਾ?
ਆਹ ਬੁੱਢਾ।
ਕਿੰਨਾ ਉੱਚਾ ਹੋਊਗਾ ਲੱਗਦਾ?
ਤਾਂ ਬੁੱਢਾ ਹੋਇਆ ਹੋਇਆ ਨਾ।
ਹਾਂ, ਵੇਖ ਲਾ ਨਾ, ਘੈਂਟ ਆ ਗੱਲਬਾਤ ਪੂਰੀ।
ਉਹ ਸਭ ਤੋਂ ਵੱਡੀ ਚਿੜੀ ਆ।
ਉਹ ਜਿਹੜੀ ਦੌੜਦੀ ਹੁੰਦੀ ਆ ਨਾ ਫਿਲਮਾਂ ਫੁਲਮਾਂ 'ਚ।
ਇਹਦਾ ਅੰਡਾ ਬਹੁਤ ਵੱਡਾ ਹੁੰਦਾ।
ਹਾਂ, ਉਹ ਤਿੱਤਰ ਤੁੱਤਰ ਜੇ, ਉਹ ਜੈਬਰੇ। ਆਹ ਸਾਲੇ ਉਹਦੇ ਵਿੱਚ ਕਿਤਾਬਾਂ 'ਚ ਹੀ ਦੇਖੇ ਸੀਗੇ ਛੋਟੇ ਹੁੰਦੇ ਆ ਨਾ। ਕਿੰਨੀਆਂ ਇਹਨਾਂ ਦੇ ਲਾਈਨਾਂ ਆਉਂਦੀਆਂ, ਲਾਈਨਾਂ ਹੀ ਗਿਣਾਏ ਜਾਣੇ ਕਿ ਹਿਸਟਰੀ 'ਚ ਆਉਂਦੀਆਂ ਇਹਨਾਂ ਦੀਆਂ ਲਾਈਨਾਂ ਗਿਣਨੀਆਂ। ਮਾਸਟਰਾਂ ਨੂੰ ਪੁੱਛੀ ਜਾਣਾ ਇਹਨਾਂ ਦੇ ਕਿੰਨੀਆਂ ਲਾਈਨਾਂ ਆਉਂਦੀਆਂ, ਕਿਹੜੀ ਹਿਸਟਰੀ 'ਚ ਲਿਖਿਆ ਆ।
ਆਹ ਜਿਰਾਫ ਨੂੰ ਕੀ ਕਹਿੰਦੇ ਪੰਜਾਬੀ 'ਚ?
ਲੰਮੀ ਧੌਣ ਵਾਲਾ। ਹੈਂ? ਲੰਮੀ ਧੌਣ ਵਾਲਾ। ਜੈਬਰਾ ਕਹਿ ਦਿੰਦੇ ਆ, ਸਾਡੇ ਹੋਰ ਕੋਈ ਚੱਲਿਆ ਹੀ ਨਹੀਂ ਸੀ।
ਹਾਂ।
ਜੈਬਰਾ ਹੀ ਆ ਇਹ।
ਨਹੀਂ।
ਹਾਂ।
ਜਿਰਾਫ ਆ।
ਉਹ ਆਹੋ, ਤੁਸੀਂ ਜਿਰਾਫ ਕਹਿੰਦੇ ਆ, ਅਸੀਂ ਜੈਬਰਾ ਸਿੱਧਾ ਹੀ ਠੋਕ ਦੇਈਦਾ ਜੈਬਰਾ।
ਜ਼ੈਬਰਾ ਉਹ ਆ।
ਇਹ ਹੋਊਗਾ ਕੋਈ ਆਪਣੀ ਪ੍ਰਜਾਤੀ ਦਾ ਕੋਈ।
ਨਹੀਂ, ਇਹ ਜਿਰਾਫ ਆ, ਲੰਮੇ ਵਾਲਾ ਜਿਰਾਫ ਨਹੀਂ।
ਤੇ ਉਹ ਕੀ ਆ?
ਜ਼ੈਬਰਾ।
ਉਹ ਜ਼ੈਬਰਾ।
ਜ਼ੀਬਰਾ।
ਤੂੰ ਪੜ੍ਹਿਆ ਨਹੀਂ ਹੈਗਾ, ਤੂੰ ਪਹਿਲਾਂ ਹੀ ਦੱਸੀਂ।
ਹੈਂ?
ਤੈਂ ਪੜ੍ਹਿਆ ਨਹੀਂ ਕਿਤਾਬਾਂ 'ਚ?
ਉਹ ਐਨੀਮਲ ਆ।
ਕਿੰਨਵੀਂ ਫੇਲ?
ਮੈਂ 10ਵੀਂ ਫੇਲ।
ਫਿਰ ਐਂ ਕਹੀਦਾ ਨੌਵੀਂ ਪਾਸ, ਫੇਲ ਨਹੀਂ ਕਹੀਦਾ ਹੁੰਦਾ।
ਨਹੀਂ, ਫਿਰ 10ਵੀਂ ਕੀਤੀ, ਉਹ ਪੇਪਰ 'ਚ ਪਾਸ।
ਫੇਲ ਫੂਲ ਵਾਲਾ ਕੰਮ ਥੋੜ੍ਹੀ ਕਹੀ, ਉਹ ਕਿਹੜਾ ਗਿਣੀ ਜਾਣੀ ਆ। ਕੱਚੇ ਪੇਪਰ ਪਾਸ ਐਂ ਕਹਿ ਰਿਹਾ ਕਰ, ਕੱਚੇ ਪੇਪਰ ਪਾਸ। 10ਵੀਂ ਦੇ ਕੱਚੇ ਪੇਪਰ ਪਾਸ, ਹਾਂ।
ਅੱਗੇ ਲੰਘੀਏ।
ਅੱਗੇ ਲੰਘਦੇ ਆ, ਅੱਗੇ ਦੇ ਦੇ, ਆ ਜਾਓ।
ਅੱਗੇ ਬਹੁਤ।
ਹਾਂ। ਦਾਦੀ ਦੀ ਉਮਰ ਦੀ ਦੇਖ ਲੈ ਕਿਵੇਂ ਫਿਰਦੀ ਐ।
ਦੀ ਉਮਰ, ਮੇਰੀ ਬੀਬੀ ਉੱਥੇ ਗੋਡੇ ਲੈ ਕੇ ਬੈਠੀ ਰਹਿੰਦੀ ਆ। ਹਾਂ। ਮੇਰੇ ਗੋਡੇ ਦੁਖਦੇ ਆ।
ਇਹ ਦੇਖ ਲੈ ਕਿਵੇਂ ਤੁਰੀ ਫਿਰਦੀ ਐ, ਕੰਮ ਕਰਦੀ ਫਿਰਦੀ ਨਾਲੇ।
ਚਾਰ ਪਾਥੀਆਂ ਪੱਥ ਕੇ ਹੀ ਉਹ ਔਖੇ ਆ।
ਹਾਂ।
ਇੱਥੇ ਜ਼ੀਬਰਾ ਦੀ ਪਾਥੀਆਂ ਬਣਦੀਆਂ।
ਪਾਥੀਆਂ ਬਣਦੀਆਂ, ਵੇਖ ਲੈ ਜੈਬਰਾ ਦੀਆਂ ਕਹਿੰਦੇ। ਲੈ ਕੇ ਤਾਂ ਨਹੀਂ ਜਾਣੀ ਪਿੰਡ ਨੂੰ?
ਲੰਘਣ ਨਹੀਂ ਦਿੰਦੇ ਇਹ।
ਲੰਘਣ ਨਹੀਂ ਦਿੰਦੇ। ਨਹੀਂ, ਇੱਧਰੋਂ ਤਾਂ ਲੈ ਕੇ ਜਾ ਸਕਦੇ ਇੰਡੀਆ ਨੂੰ, ਉੱਧਰੋਂ ਇੱਧਰ ਨੂੰ ਨਹੀਂ ਆ ਸਕਦੇ।
ਇੱਥੇ ਵੀ ਤਾਂ ਖੜੀ। Yes, I know, I understand, because this is a very beautiful. Oh, no. Yeah, I like it, ducking duck.
ਹਾਂ।
Yeah, I know.
Bus, bus, bus.
Yes.
Smell ਦੇਖ ਲੈ ਕਿਹੋ ਜਿਹੀ ਹੁੰਦੀ ਆ, ਆਉਣ ਲੱਗ ਗਈ ਫੀਲਿੰਗ ਹੈ ਨਾ।
ਉਹ ਨਹੀਂ, ਉਹ ਗੋਰੇ ਖੜੇ ਆ, ਉਹਨਾਂ ਨੂੰ ਪਤਾ ਲੱਗੇ ਇਹ ਵੀ ਇੰਡੀਆ ਤੋਂ।
ਨਹੀਂ, ਨਹੀਂ, ਫੀਲਿੰਗ ਆਉਣ ਲੱਗ ਗਈ ਨਾ ਉਹਦੇ ਵਾਲੀ।
Yeah, I know.
ਗੋਹੇ ਵਾਲੀ।
So sweet.
ਗੋਹੇ ਵਾਲੀ ਫੀਲਿੰਗ ਆ ਗਈ ਹੈ।
ਆਹ ਦੇਖ ਪਿਆ ਯਾਰ, ਦੇਖ ਲੈ, ਦੇਖ ਲੈ, ਉਹ ਪਿਆ, ਆਹ ਦੇਖ। ਆ ਗਈ ਫੀਲਿੰਗ, ਹੁਣ ਤਾਂ ਨਹੀਂ ਮਿਸ ਕਰਦਾ?
ਲੈ ਲੈ ਲੈ, ਹੁਣ ਨਹੀਂ ਮਿਸ ਕਰਦਾ। ਏਦਾਂ ਮਾੜੀ ਅੰਗਰੇਜ਼ੀ ਬੋਲੀ ਚੱਲੋ, ਅਗਲੇ ਨੂੰ ਪਤਾ ਲੱਗੇ ਵੀ ਪੜ੍ਹੇ ਲਿਖੇ ਸਿੰਸੀਅਰ ਲੋਕ ਆ। Yeah, because this is very
ਤੇ ਚਿੰਕੀ ਨਿਕਲਣ ਲੱਗੇ ਗੋਰੇ ਸੀ।
ਮਹਾ ਸੇ ਤੂੰ।
ਮੈਂ ਵੀ ਉਹੀ ਸੋਚਦਾ ਸੀ।
ਮੱਥਾ ਟੇਕਣਾ ਸੀਗਾ।
ਉੱਥੇ ਵੀ ਜਾ, ਏਦਾਂ ਜਾ ਸਕਦੇ ਨਾ ਵਿੱਚ। ਜਾ ਸਕਦੇ, ਥੱਲੇ ਜਾ ਸਕਦੇ ਨਾ।
ਜਾ ਸਕਦਾ, ਦੇਖ ਤਾਂ, ਜਾ ਤਾਂ। ਮੈਂ ਤਾਂ ਵਿੱਚ ਫਸ ਜੂ। ਮੈਂ ਤਾਂ ਜਵਾਕਾਂ ਲੱਗਿਆ।
ਜਾ ਵੀ ਇੱਧਰ, ਇੱਧਰ ਆ, ਇੱਧਰ ਆ। Yeah, like this. ਨਾ ਰਹਿਣ ਦੇ। ਬੇਬੀਆਂ ਦਾ ਆ ਰਿਹਾ ਹੈ। This is baby one, go to
baby.
ਉਹ ਉੱਥੇ ਤੱਕ ਜਾਂਦਾ।
ਹਾਂ।
ਨਹੀਂ ਹੈ ਨਾ?
ਚਲੀਏ, ਚਲੀਏ।
ਚੱਲ।
ਹੋਰ ਨਾ ਅੰਦਰ ਸ਼ੇਰ ਸ਼ੂਰ ਹੋਵੇ।
ਨਹੀਂ, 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 ਹੈਂ? ਏਦਾਂ ਨਹੀਂ।
ਵੜ ਜਾ, ਵੜ ਜਾ, ਨਾ, ਨਾ, ਮੈਂ ਤਾਂ ਵਿੱਚ ਮੈਂ ਤਾਂ ਵਿੱਚ ਫਸ ਜੂ।
ਮੈਂ ਚੱਲਦਾ ਫਿਰ। ਹੈਂ?
ਮੈਂ ਤਾਂ ਫਸ ਜੂ ਵਿੱਚ।
ਸੁਰੰਗ ਆ ਨਾ। ਪੁੱਛ ਤਾਂ ਬੀਬੀ ਨੂੰ, ਤੂੰ ਕਹਿ ਜਾ ਸਕਦੇ।
Are you allowed to go inside?
I think you get through.
Yeah.
Hands and knees only, though.
ਹੱਥ ਤੇ ਗੋਡੇ ਕੰਧੇ।
Okay.
Stand up and when you get to the
okay, ਉਹ ਸਟੈਂਡ ਉੱਥੇ ਜਾ ਕੇ ਹੋਣਾ। Yeah, okay, let's I go. ਲੈ ਬਈ ਮਿੱਤਰਾ, ਸੁਰੰਗ 'ਚ ਆ ਗਏ ਆ, ਭਾਵੇਂ ਸ਼ੇਰ ਹੋਵੇ। ਇਹ ਚੱਲ ਵੇ ਮੈਂ ਸੇਵਕਾ, ਇੱਥੇ ਦਾ ਕੰਮ ਖਤਰੇ ਵਾਲਾ ਹੀ ਲੱਗਦਾ। ਯੈਸ। ਓ ਨੋ, ਓ ਤੇਰੀ। Yes, I look this. ਪਤਾ ਨਹੀਂ ਕਿੱਥੇ ਆ ਗਏ ਆ, ਪਰ ਜਿੱਥੇ ਵੀ ਆ ਬਹੁਤ ਖਰੀ ਗੱਲਬਾਤ ਆ। ਯੈਸ ਐਂਡ ਭਾਜੀ ਆ ਜਾ, ਉਹ ਕੁਛ ਨਹੀਂ ਹੈਗਾ, ਇੰਨਾ ਖਤਰੇ ਵਾਲਾ ਕੰਮ ਨਹੀਂ, ਆ ਜਾ, ਆ ਜਾ। ਲਓ ਬਈ, ਅਗਲੀ ਰਾਈਡ ਕਰੀਏ। ਹੈਲੋ। ਨਿਆਣੇ ਹੀ ਆਂਦੇ ਸੀ, ਇਹੀ ਵੀ ਨਿਆਣੇ। ਹਾਏ। This is no baby. Yes. ਤੇਰੀ।
ਖੜ ਜਾ, ਖੜ ਜਾ, ਖੜ ਜਾ।
ਪਹਾੜੀ ਏਰੀਏ 'ਚ, ਪਹਾੜੀ ਏਰੀਏ 'ਚ ਆਇਆ। ਹਾਂ, ਹਾਂ। ਆ ਗਿਆ, ਆ ਗਿਆ।
ਚਿੜੀਆ ਘਰ ਦਿਖਾਉਣ ਲੈ ਕੇ ਆਏ ਆ। ਕੀ ਮਿਲਿਆ? ਲੱਭਿਆ ਕੁਛ ਉੱਥੇ?
ਅੰਦਰ ਰਾਣੀ ਦਾ ਇੱਥੇ ਤੇ ਉਹ ਜਿਹੜੀ ਇੰਗਲੈਂਡ ਦੀ ਰਾਣੀ, ਉਹਦਾ ਹੀਰਾ ਸੀ ਅੰਦਰ, ਉਹ ਲੈਣ ਗਿਆ। ਉਹ Yeah, right.
ਆਦੇ ਨਿਆਣੇ ਉਹਦੇ।
ਹੋ ਓਏ, ਗੋਰਿਆਂ ਦੇ ਨਿਆਣੇ।
ਨਹੀਂ ਨਹੀਂ, ਮੈਂ ਉਹ ਅੰਦਰ ਗੱਲ ਕਰਦਾ।
ਅੱਛਾ, ਅੰਦਰ ਹੈ ਗੋਰਿਆਂ। ਓਏ, so pretty. My God.
ਕਿਆ ਕੀ ਬੋਲਿਆ ਸੀਗਾ? ਕੀ ਬੋਲਿਆ ਸੀਗਾ?
Hello, pretty, pretty. Yeah, I like this cute, cute baby. Yeah, man. ਹੋਰ ਆ ਜਾਓ। ਜਾਨ, ਆਪਣੀ ਕੁੜੀ ਕਿੱਥੇ? ਅੱਛਾ, ਅੰਦਰ ਚੱਲ ਗਈ। ਚਲੋ ਕੋਈ ਨਹੀਂ। ਕੱਲੀ ਕੱਲੀ ਚੀਜ਼ ਇੱਥੇ ਦੀ ਨੋਟ ਕਰਨ ਵਾਲੀ ਆ ਨਾ। New Zealand is best country.
Best.
Yes. ਦੇਖ ਲਾ ਤੁਸੀਂ, ਕੁਦਰਤੀ ਚੀਜ਼ਾਂ ਇਹ ਸਾਂਭ ਕੇ ਰੱਖੀਆਂ ਹੈ ਨਾ। ਇੱਧਰ ਵੀ ਆ।
ਬਹੁਤ ਪੈਸੇ ਆਉਂਦੇ।
ਚਿੜੀਆਂ ਵੀ ਆ ਹਨਾ। ਓਏ, ਆ ਕਛੂਏ। ਮੇਰਾ ਦਿਲ ਕਰਦਾ ਘਰੇ ਯਾਰ ਚਿੜੀਆ ਘਰੇ ਪਾ ਲਈਏ।
ਇਹਦੀ ਉਮਰ ਕਿੰਨੀ ਹੋਊਗੀ? ਕਈ 200 ਸਾਲ ਤੱਕ ਚੱਲ ਜਾਂਦੇ ਆ।
ਕਛੂਏ। ਇੱਧਰ ਚਿੜੀਆਂ ਦੇ ਆਂਡੇ। He is old is this ਤੋਤੇ। ਲੈ ਵੀ, ਨਿਊਜ਼ੀਲੈਂਡ ਦਾ ਚਿੜੀਆ ਘਰ ਆ, ਜਿਹਨੂੰ ਕਹਿ ਦਿੰਦੇ ਆਪਣੇ ਪੰਜਾਬੀ ਦੇ ਵਿੱਚ, ਇੰਗਲਿਸ਼ 'ਚ ਜ਼ੂ ਕਹਿ ਦਿੰਦੇ ਆ। It's so nice. ਬੜੀ ਘੈਂਟ ਗੱਲਬਾਤ ਸਾਂਭ ਸਾਂਭ ਰੱਖੀ ਆ।
ਤੋਤੇ ਹੋਰ ਤਰ੍ਹਾਂ ਦੇ ਹਨ।
ਗੋਪੀ ਉਹਦੀ ਕਿਹੜੀ ਹੈ? ਗੋਪੀ ਤੇਜਾ ਕੀ ਆ ਉਹਦਾ?
ਤੇਜਾ ਸਿੰਘ।
ਕਿਹਦੀ? ਮਨੀ ਦੀ ਭਾਜੀ?
Manishoker.
Money shocker. ਆ ਦੇ, ਏਦਾਂ ਦਰਵਾਜ਼ੇ ਵੀ ਆਪਣੇ ਆਪ ਖੋਲਦੇ ਆ।
ਆ ਪਤਾ ਕੱਲ ਹੀ ਲਾਇਆ ਹੁੰਦਾ।
ਕੱਲ।
ਆ ਚੇਨ। ਪਾਣੀ ਫੇਰ ਤੇ ਨਵਾਂ ਡੱਗਦਾ।
ਓ ਮਾਈ ਗੌਡ, ਇਹਦੇ ਵਿੱਚ ਕੋਲ ਉਹ ਸ਼ੇਰ। ਓ ਬੱਲੇ, ਜਿਹੜੇ ਪਾਣੀਆਂ ਚ ਤੈਰਦੇ ਕ੍ਰੋਕੋਡਾਈਲ ਨੀ, ਉਹਨਾਂ ਪਾਣੀਆਂ।
ਸ਼ੇਰਨੀ ਆ।
ਸ਼ੇਰਨੀ ਹੈ ਇਹ। ਬੱਲੇ।
You wanna eat me? Don't eat me.
Oh my God.
You're
just getting in the way. So good.
They're not really.
Yes, it's so good. ਚਲੀਏ ਅੱਗੇ ਵਧੀਏ। ਓਕੇ ਬਈ, ਇਹ ਵਾਲਾ ਹੈ ਨਾ ਵਲੌਗ, ਨਿਊਜ਼ੀਲੈਂਡ ਦੇ ਪੂਰੇ ਦੀ ਆਪਾਂ ਖੂਬਸੂਰਤੀ ਸਾਰੀ ਇਸ ਵਲੌਗ ਦੇ ਵਿੱਚ ਪਾਈ ਆ, ਤੇ ਤੁਸੀਂ ਜਾ ਕੇ ਪਲੀਜ਼, ਮੈਨੂੰ ਲੱਗਦਾ ਤੁਸੀਂ ਲਾਈਕ ਕਰੋਗੇ ਤੇ ਚੈੱਕ ਕਰੋਗੇ ਇਸ ਵਲੌਗ ਨੂੰ। I hope ਤੁਹਾਨੂੰ ਵਧੀਆ ਲੱਗੂਗਾ ਤੇ ਆਪਾਂ ਨੈਕਸਟ ਲੈਵਲ ਦੀ ਗੱਲਬਾਤ ਅੱਗੇ ਜਾ ਕੇ ਕਰਾਂਗੇ। So nice, next level.
ਪਾਣੀ ਉਹ ਆਹੋ ਨਹੀਂ ਗਾਣਾ ਸੁਣਿਆ ਹੈਗਾ?
ਜਿਹੜੇ ਪਾਣੀਆਂ 'ਚ ਤੈਰਦੇ ਕ੍ਰੋਕੋਡਾਈਲ ਨਹੀਂ?
ਨਹੀਂ ਨਹੀਂ, ਜਿਹੜੇ ਪਾਣੀਆਂ ਚ ਲਾਉਂਦੇ ਸੀ ਤਾਰੀਆਂ ਕਿ
ਹਾਂ, ਕੇਸ ਮੱਖਣ ਵਾਲਾ, ਠੀਕ, ਹਾਂ। ਜਿਹੜੇ ਪਾਣੀਆਂ 'ਚ, ਉਹ ਤਾਂ ਸਾਡੇ ਜੰਮਣ ਤੋਂ ਪਹਿਲਾਂ ਦਾ ਗਾਣਾ ਆ।
ਨਹੀਂ ਨਹੀਂ, ਇਹ ਉਹ ਪਾਣੀ ਪਹਿਲਾਂ ਦਾ ਹੀ ਆ, ਫਿਰ ਕਿੰਨਾ ਗੰਦਾ ਦੇਖਦਾ।
ਹਾਂ, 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 ਉਹ ਆਹੋ, ਇੱਥੇ ਹੀ ਲੋਕੇਸ਼ਨ ਜੇ ਜੀ ਸ਼ੂਟ ਕੀਤੀ ਹਾਂ।
ਉਹ ਸ਼ੇਰ ਤੇ ਨਹੀਂ ਬੈਠਾ ਹੁੰਦਾ ਉਹ? ਸ਼ੇਰ ਜਿਹੜਾ ਨਾਲ ਪਾਇਆ ਹੁੰਦਾ ਉਹਨੂੰ।
ਹਾਂ।
ਨਾਗ ਦਿਖਾਇਆ ਜਿਹੜਾ ਤੈਨੂੰ।
ਚਲੋ ਚਲੀਏ ਨਿਆਣੇ, ਮੇਰੇ ਨੂੰ ਭੁੱਖ ਲੱਗ ਗਈ। ਚਲੋ। ਹਾਂ, ਜਦੋਂ ਮੈਂ ਵਿਆਹ ਕਰਾ ਲਿਆ, ਏਦਾਂ ਗੋਰੀ ਨਾਲ ਹੋਣਾ ਮੈਂ, ਏਦਾਂ ਘੁੰਮਣਾ। Yes, I know. ਗੋਰੀ ਨੇ ਕਹਿਣਾ, "You understand language?" ਮੈਂ ਕਹਿਣਾ, "Yes, yes, I understand language."
ਆਹ ਰਾਈਨੋ।
ਓ ਰਾਈਨੋ, ਰਾਈਨੋ। ਓਏ, ਉਹ ਸਾਰੇ ਹੀ ਜਾਨਵਰ ਟੈਲੀਵਿਜ਼ਨ ਵਾਲੇ ਆ, ਹਨਾ?
ਉਹ ਪਾਲਾ ਦੇਖੋ ਕਿੰਨਾ ਭਾਰਾ।
ਓਏ, ਉਹ ਬੱਚਾ ਆ ਨਾ ਉਹਦਾ, ਇਹ ਤਕੜਾ ਹੋਊਗਾ। ਇੱਧਰ ਉਹ ਆ।
ਕਿੰਨੇ ਹਜ਼ਾਰ ਕਿਲੋ ਦੇ।
ਇੱਧਰ ਆ ਸਾਰੀਆਂ ਉਹ ਚੀਜ਼ਾਂ ਆ। ਲਿਓ, ਗਾਹਾਂ ਤੋਂ ਜਾ ਕੇ ਬਣਾਉਂਦੇ ਹੁਣ ਆਪਾਂ, ਇਹ ਬਣਾ ਲਿਆ।
里面大犀牛，你看你在这儿能看清楚。
ਨਹੀਂ ਯਾਰ, ਅਫਰੀਕਾ ਦੇ ਆ।
ਇਹ ਅਫਰੀਕਾ ਤੋਂ ਮੰਗਾਇਆ।
是什么？那里面是我看看啊。
ਹਾਂ, ਕੋਈ ਪਤਾ ਨਹੀਂ।
Lily, there's a better view.
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਦੇਖੋ, ਮੈਂ ਮਗਰ ਹੀ ਆ ਪੁੱਤ। ਓ ਬੱਲੇ।
ਕੁੱਤਾ ਨਹੀਂ ਹੈਗਾ।
<laughs> Hey, yes, hi guys. What's up? You man. ਆਜੋ ਚਲੀਏ ਪੰਜਾਬ, ਗੋ ਟੂ ਫੋਰ ਵਜਾ ਕੇ ਤੁਹਾਨੂੰ ਲੈ ਜਾਈਏ ਪੰਜਾਬ।
ਉਹ ਵੀਡੀਓ ਦੇਖੀ ਆ ਜਿਹੜੀ ਉਹ ਜਾਨਵਰ ਵਾਲੀ ਤੇ ਉਹ ਡੱਬ ਕਰ ਦਿੰਦੇ ਆ ਪੰਜਾਬੀ?
ਹਾਂ ਹਾਂ ਹਾਂ।
ਲਿਓ।
ਲਿਓ ਇੱਥੇ ਸ਼ੇਰ ਆ, ਇੱਕ ਹੀ ਦਿਸਿਆ, ਬਾਕੀ ਤਾਂ ਮੈਨੂੰ ਲੱਗਦਾ ਵਿਚਾਰੇ ਸੌਂ ਸੂੰ ਗਏ ਹੋਣੇ ਆ। ਪਰ ਇਹ ਗੱਲ ਆ, ਇੱਥੇ ਰਹਿਣ ਦਾ ਨਜ਼ਾਰਾ ਇੱਥੇ ਆ, ਜੰਗਲ ਜਿਹੇ 'ਚ ਸਾਲਾ ਬੰਦਾ ਭਾਵੇਂ ਰਹਿ ਲਵੇ।
ਸ਼ੇਰ ਦੇ ਨਾਲ।
ਉਹ ਜੇ ਮੰਨ ਲੈ ਸ਼ੇਰ ਇੰਨੀ ਉੱਚੀ ਡਾਹੀ ਮਾਰ ਕੇ ਆ ਜਾਵੇ, ਬੰਦਿਆਂ ਦਾ ਕੀ ਬਚੂਗਾ?
ਨਹੀਂ।
ਸਿਖਾਏ ਆ ਨਾ। ਚਲੋ ਆ ਜਾਓ, ਇੱਧਰ ਨੂੰ ਚੱਲਦੇ ਆ।
ਸਿਆਣੇ ਆ।
ਐਡਾ ਟੌਪ ਦਾ ਕਬੱਡੀ ਪਲੇਅਰ ਭੂਤਾਂ ਵਾਲੇ ਜ਼ੂ 'ਚ ਜਾਣ ਤੋਂ ਡਰਦਾ। ਨਹੀਂ ਭਾਈ, ਤੁਸੀਂ ਕੀ ਕਹੋਗੇ?
ਹੁਣ ਯਾਰ, ਜਿਹੜੀ ਚੀਜ਼ ਡਰਨੇ ਵਾਲੀ ਬਣੀ ਹੋਈ ਆ, ਡਰਨੀ ਆ ਤਾਂ ਹੁਣ। ਫਿਰ ਜੇ ਉਹ ਤੋਂ ਨਾ ਡਰੇ, ਫਿਰ ਭੂਤ ਕਾਹਦੇ ਉਹ?
ਓ ਯਾਰ ਨਹੀਂ ਯਾਰ, ਦੱਸ ਮੇਰੀ ਗੱਲ ਸੁਣ।
ਨਹੀਂ, ਤੁਹਾਨੂੰ ਤਾਂ ਪਤਾ ਹੋਣਾ ਕਿ ਨਕਲੀ ਆ, ਫੇਰ
ਪਤਾ ਨਕਲੀ ਤਾਂ ਹੈਗਾ, ਫੇਰ ਵੀ ਫਿਰ ਡਰਾਉਣਾ
ਲੈ, ਨਕਲੀ ਉਹ ਭਾਈ, ਆਹ ਚੀਜ਼ਾਂ ਕਦੋਂ ਕੰਮ ਆਉਣੀਆਂ ਆ?
ਗਰਾਊਂਡ 'ਤੇ ਕੰਮ ਆਉਣੀ ਆ, ਭੂਤਾਂ ਤੇ ਨਹੀਂ ਆਉਣੀਆਂ ਹੈਗੀਆਂ ਇਹ।
ਨਹੀਂ ਯਾਰ, ਤੁਸੀਂ ਜਾਣਾ ਚਾਹੀਦਾ। ਮੈਨੂੰ ਲੱਗਦਾ ਉਚਾਈ ਤੋਂ ਡਰ, ਮੈਂ ਉੱਚੀ ਜਗ੍ਹਾ ਤੇ ਨਹੀਂ ਜਾ ਸਕਦਾ, ਹੈਨਾ? ਤੇ ਤੁਸੀਂ ਭਾਜੀ ਯਾਰ?
ਤੋਂ ਡਰ ਲੱਗਦਾ?
ਡਰ ਹੁੰਦਾ ਕੀ ਆ? ਕੁਛ ਨਹੀਂ, ਬਣਾਉਣਾ ਪੈਂਦਾ ਹੁੰਦਾ ਅੰਦਰ।
ਡਰ ਨਹੀਂ ਯਾਰ, ਗੁੱਡ ਫੀਲ ਰੱਖੋ ਅੰਦਰ, ਸਭ ਕੁਝ ਸਹੀ ਆ।
ਲੈ ਕੇ ਜਾਂਦੇ ਆ ਤੈਨੂੰ ਕੱਲ੍ਹ ਨੂੰ, ਫਿਰ ਉੱਤੇ ਲੈ ਕੇ ਜਾਣਾ ਸੀ ਉਹ ਰੇਨਬੋ ਤੇ।
ਨਹੀਂ, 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 ਰੈਮਬੋ ਜਾਨੇ ਫੇਰ ਆਪਾਂ ਨਹੀਂ ਜਾਂਦੇ ਭੂਤਾਂ ਵੱਲ ਵੀ, ਕਿਉਂਕਿ ਮੈਂ ਨਹੀਂ ਉਹ ਆਈਸਕ੍ਰੀਮ ਮੈਂ ਤੁਹਾਡੀ ਭਾਬੀ ਨਾਲ ਖਾਂਦਾ। ਚਲੋ ਠੀਕ ਹੈ ਜੀ। I know, I understand feeling ਵਿੱਚ ਮਾਰੀ very much, my feeling very much. ਆਹ ਵਲੌਗ ਹੋਊਗਾ ਇੱਥੇ ਆਪਣੇ ਜ਼ੂ ਦਾ। ਅਗਲਾ ਵਲੌਗ ਕੱਢਾਂਗੇ ਆਪਾਂ ਭੂਤਾਂ ਵਾਲਾ।
ਨਹੀਂ, ਨਹੀਂ, ਇਹ ਤਾਂ ਬਹੁਤ ਵੱਡਾ ਜ਼ੂ, ਬਹੁਤ
ਨਹੀਂ, ਨਹੀਂ, ਇਹ ਜ਼ੂ ਬਹੁਤ ਵੱਡਾ ਆ ਤੇ ਇਹ ਜ਼ੂ ਦਾ ਸਾਰਾ ਪਾਉਣਾ ਆਪਾਂ ਕਿ ਤੁਸੀਂ ਜਿੰਨੇ ਆਪਣੇ ਭਰਾ ਬੈਠੇ ਆ ਸਾਰੇ ਦੇਖ ਸਕਣ New Zealand ਦਾ ਜ਼ੂ। ਤੇ ਫੇਰ ਦਿਖਾਵਾਂਗੇ ਆਪਾਂ ਤੁਹਾਨੂੰ ਭੂਤਾਂ ਵਾਲਾ। ਨੈਕਸਟ ਲੈਵਲ ਦੀ ਗੱਲਬਾਤ ਨੈਕਸਟ ਨੈਕਸਟ ਚੱਲੀ ਜਾਂਦੀ ਆ। ਤੇ ਇੱਧਰ ਭਰਾ ਸਾਡੇ ਜਿਹੜੇ ਡਰ ਗਏ ਭੂਤਾਂ ਤੋਂ ਹੀ, ਹੱਦ ਆ ਯਾਰ।
ਭੂਤ ਯਾਰ, ਡਰ ਭੂਤ ਬਣੇ ਕਾਹਦੇ ਲਈ ਹੁੰਦੇ?
ਓਹੋ, ਨਹੀਂ, ਨਹੀਂ, ਇਹ ਤਾਂ ਨਕਲੀ ਦੇ ਭੂਤ ਆ, ਇਹ ਅਸਲੀ ਦੇ ਥੋੜ੍ਹੀ ਆ ਯਾਰ। ਭਾਈ, ਐਡਾ ਸਰੀਰ, ਤੁਸੀਂ ਤਾਂ ਇੱਕ ਥੰਮ ਨਾ ਹੋਇਆ ਜੇ ਤੂਫਾਨ ਰੋਕ ਦਵੋ।
ਪਤਾ ਜੀ ਭੂਤ ਕਰਦੇ ਆ ਇੱਧਰਲੇ ਆ ਆਈਲੈਂਡਰ, ਇੱਧਰ ਪਤਾ ਹੋਣਾ ਕਿੱਦਾਂ ਦੇ ਹੁੰਦੇ।
ਨਹੀਂ ਭਾਈ, ਇਹ ਤੁਸੀਂ ਤਾਂ ਥੰਮ ਰੋਕ ਦਵੋ ਜੇ ਮੂਹਰੇ ਖੜ੍ਹ ਜਾਓ ਭੂਤ ਯਾਰ, ਹੱਦ ਆ ਯਾਰ, ਨੈਕਸਟ ਲੈਵਲ ਹੀ ਹੋਇਆ ਪਿਆ ਪੂਰਾ। ਓਏ ਹੈਲੋ ਬੀਬਾ, ਨਜ਼ਾਰੇ ਲੈ ਰਹੀ ਐ ਐਨ ਪੂਰੇ। ਦੇ ਲਾ, ਪੁੱਠੀ ਸਿੱਧੀ ਹੋ ਗਿਆ ਪਾਣੀ ਦੇ ਵਿੱਚ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਆਉਂਦੇ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਬੱਲੇ, ਉਹ ਤਾਂ ਓਏ ਉੱਪਰੋਂ ਦੀਂਹਦੀ ਆ ਇਹ, ਉੱਪਰ ਖੜ੍ਹ ਕੇ।
ਉੱਪਰ ਵੀ ਹੋਰ
ਆਉਂਦੀ ਆ, ਨਜ਼ਾਰੇ ਲੈਂਦੀ ਪੂਰੀ। ਆਂਦੇ ਇਹ ਕੋਈ ਕੰਮ ਨਾ ਕੋਈ ਕਾਰ ਨਾ, ਨਾ ਦੇਖ ਲੈ, ਟੈਨਸ਼ਨ ਫ੍ਰੀ ਮਾਈਂਡ ਆ ਆ। ਓਹੋ ਹੋ ਹੋ ਹੋ।
ਫ੍ਰੀ, ਘਰ ਫ੍ਰੀ।
ਹੋਰ ਆ ਤੇਰੇ ਹੱਸ ਕੇ ਐਂ ਦੇਖ ਲੈ।
ਹਾਂ, ਪਾਣੀ ਦਾ ਸ਼ੇਰ ਕੀ ਕਹਿੰਦੇ ਨੇ?
ਸਮੁੰਦਰ ਦੀ ਰਾਣੀ।
ਇਹੀ ਕਹਿੰਦੇ?
ਪਤਾ ਨਹੀਂ, ਆਪਾਂ ਕਿਹੜਾ ਇੱਥੇ।
ਆਰਟੀਫਿਸ਼ਲ ਆਏ ਹੋਣੇ ਨਾ ਵਿੱਚ।
ਨਹੀਂ, ਨਹੀਂ, ਇਹ ਤਾਂ ਓਰੀਜਨਲ ਆ, ਬੋਹੜ ਬੂੜ ਵਿੱਚ ਸਿੱਟੀਆਂ ਆ।
ਨਹੀਂ, ਨਹੀਂ, ਆਹ ਪੱਤੇ ਤਾਂ ਲੱਗਦੇ ਨਹੀਂ ਕਿਤੇ ਇਹਨੂੰ।
ਇਹ ਤਾਂ ਇਦਾਂ ਦੀ ਹੋਣੀ ਆ ਉਹਦੇ। ਚਲੋ ਆਜੋ, ਨੈਕਸਟ ਲੈਵਲ ਦੇਖਦੇ ਆਂ।
ਮੈਨੂੰ ਐਂ ਲੱਗੀ ਨੇ ਆਪਾਂ ਨੂੰ ਵੀਡੀਓ ਦਿਖਾ ਰਹੇ ਨੇ।
ਨਹੀਂ, ਨਹੀਂ।
ਨਹੀਂ, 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 ਵੀਡੀਓ ਨਹੀਂ, ਪਾਣੀ ਆ, ਓਰੀਜਨਲ ਆ। ਮਨਜੋਤ ਬਾਈ, ਕੀ ਹੋਇਆ? ਕਿਹੋ ਜਿਹੀਆਂ ਗੱਲਾਂ ਕਰਦੇ? ਵੇਖੀਆਂ ਵੇਖੀਆਂ ਹੀ ਆ, ਕਹਿੰਦਾ ਜਦ ਦਾ ਪੰਜਾਬ ਤੋਂ ਆਇਆ, ਵੇਖੀਆਂ ਵੇਖੀਆਂ ਹੀ ਆ ਗੱਲਾਂ ਕਰਦਾ।
ਇੱਥੇ ਆਹ ਦੇ ਉਹ ਜਿਹੜੇ ਅਸਮਾਨ 'ਚ ਆਪਾਂ ਦੇਖੀ ਦੇ ਨੀ ਬਾਜ, ਮੌਕੇ ਬਾਜ ਕਹੀ ਦੇ ਤਾਂ ਕੋਈ ਕੌਕ ਕਹਿ ਦਿੰਦੇ ਆ, ਇੱਲ ਕਹਿ ਦਿੰਦੇ। ਇਹ ਪੈਂਗੁਇਨ ਆ।
ਆਹ ਫੋਟੋ ਨਾਲ ਦਿਖਾਇਆ ਕਰ ਉਹਦੇ।
ਆਹੋ, ਆਹ ਪੈਂਗੁਇਨ ਆ, ਲੈ ਚੁੱਕੋ ਐਨ ਪੂਰਾ ਪੈਂਗੁਇਨ ਹੁਣ ਦਿਖਾਉਂਦੇ ਆ।
ਪੈਂਗੁਇਨ ਨਹੀਂ ਸੀ।
ਇਹ ਉਹ ਆ ਦਰਵਾਜ਼ਾ ਪਹਿਲਾਂ ਆਹ ਖੁੱਲੂਗਾ।
ਉਹ ਬੀਬੀ ਨੇ ਝੱਗਾ ਪਾਇਆ, ਮੈਂ ਕਿਹਾ ਮੂਹਰੇ ਸ਼ੇਰਨੀ ਖੜੀ ਆ।
ਸਹੀ ਗੱਲ ਆ।
ਨਾ ਉਹੀ ਲੱਗੀ, ਮੈਂ ਕਿਹਾ ਮੈਂ ਜੋ ਲੈ ਬਈ।
ਆ ਯਾਤਰਾ ਦਰਵਾਜ਼ਾ ਬੰਦ ਨਹੀਂ ਹੁੰਦਾ ਹੈਗਾ।
ਇਹਨੂੰ ਖਿੱਚ ਲੈ ਅੰਦਰ ਨੂੰ, ਕਿਤੇ ਨਹੀਂ ਇਹਦਾ ਡੋਰ ਲੌਕ ਖਰਾਬ ਹੋਣ ਲੱਗਾ। ਇਹ ਚੱਲ ਹੁਣ ਖੋਲੋ। ਯੈਸ, ਥੋੜਾ ਜਿਹਾ ਆਪਣੇ ਪਿੰਡਾਂ। ਓ ਬੇਟਾ ਹੌਲੀ, दादी माँ के साथ आए हो। ਆਹ ਦੇ ਇਹਦੇ ਵਿੱਚ, ਆਹ ਦੇ ਜਿਹੜੀ ਤੁਸੀਂ ਕਹਿੰਦੇ। ਹੈਲੋ।
ਸੀਗਾ ਮੈਂ ਕਹਿੰਦਾ।
ਨਹੀਂ, ਇੱਥੇ ਹੋਰ ਕੁਛ ਹੋਣਾ।
ਲੈ ਪਰੇ ਸੀ ਇੱਥੇ।
ਪੈਂਗੁਇਨ ਹੁੰਦੇ ਆ, ਗਰਮੀ ਕਰਕੇ ਨਹੀਂ।
ਆਹ ਹੁੰਦੇ ਆ, ਦੇਖ।
ਆ ਆ, ਆਹ ਦੇ, ਆਹ ਦੇ, ਆਹ ਦੇ, ਆਹ ਦੇ। ਓਏ, ਹੈਲੋ।
ਓਏ ਸਰ।
ਪੂਰਾ ਨਾ ਇਹ ਨੂੰ ਕਰਨ ਲੱਗੇ ਹੋਏ ਨੇ।
ਚਲੋ ਅੱਗੇ ਚਲੋ। ਇੰਨੀ ਤਾਂ ਮੇਰੇ ਅੰਦਰ ਹਵਾ ਵੀ ਹੈ ਨਹੀਂ ਜਿੰਨੀ ਮੈਂ ਉਹਨਾਂ ਵਿੱਚ ਮਾਰ ਲਈ। ਉਹੀ ਤਾਂ ਗੱਲ ਆ। ਨਹੀਂ, ਆਹ ਦੇ ਫੁੱਲ, ਆਹ ਦੇ ਇਹਨਾਂ ਦੇ ਪੁਰਾਣੇ ਸਮਾਨ ਸਮੂਨ ਪਏ ਇਹਨਾਂ ਦੇ ਜਾਤੀਆਂ ਪ੍ਰਜਾਤੀਆਂ ਦੇ ਹੈਗਾ। ਭਾਜੀ, ਮੈਂ ਇੱਥੇ ਤਾਂ ਜੰਮਪਲ ਹੋਣਾ ਸੀ, ਉਹਦਾ ਡੈਡੀ ਕਹਿੰਦਾ ਨਹੀਂ ਤੂੰ ਪੰਜਾਬ ਹੀ ਠੀਕ ਆ ਮੰਮੀ ਨੂੰ, ਨਹੀਂ ਤਾਂ ਮੈਂ ਇੱਥੇ ਤਾਂ ਹੋਣਾ ਸੀ ਜੰਮਪਲ। ਆਹ ਤੇ ਹੁਣ ਆ ਉਹ ਮਛਲੀ ਜੇ ਉੱਪਰੋਂ ਦੀ ਆਉਣੀ। ਹੂੰ ਦੇ ਉਹੀ ਵਾਲੀ। ਆਹ ਦੇ, ਆਹ ਦੇ। Hello madam, excuse me, I talk you. Hello, ਆ ਵਾਲੇ। ਹੈਲੋ, ਹੋ ਗਈ ਆ ਤੇਰੇ ਸਦਕੇ।
ਸ਼ੀਸ਼ੇ ਲੱਗਦੀ ਹੈ ਨਾ ਉਹ।
ਹਾਂ, ਇਹ ਆਹ ਵਾਲੇ ਆ ਨਾ ਪ੍ਰਜਾਤੀ ਦੇ ਬੰਦੇ। ਹੁਣ ਆਪਾਂ ਕਿੱਧਰ ਨੂੰ ਜਾਣਾ? ਆਹ ਦੇ ਥੱਲੇ ਨੂੰ। ਉਹ ਓਦਾਂ ਦੇਖ ਲੈ ਭਾਈ, ਆਹ ਓਲਡ ਚੀਜ਼ਾਂ ਦਾ ਆਹ ਦੇ ਬਣਾਇਆ ਇਹਨੇ।
ਅੱਧਾ ਵੀ ਨਹੀਂ ਹੋਇਆ।
ਨਹੀਂ ਨਹੀਂ, ਹੱਲੇ ਤਾਂ ਬਹੁਤ ਪਿਆ। ਮੈਨੂੰ ਪਤਾ I manage. ਯਾ। ਓਏ ਹੋਏ ਹੋਏ, ਇਹ ਤਾਂ ਜੰਨਤ ਹੈਗੀ ਹੈਗੀ ਆ, ਤੇ ਜਿਹੜੀ ਆਹ ਕੁਦਰਤ ਬਣਾਈ ਆ ਹਨਾ, ਓਹੋ ਹੋ, ਵਾਹ ਜੀ ਵਾਹ। ਇਹ ਹੈਗੇ ਆ ਇੱਧਰਲੇ ਕੋਈ ਕੀਵੀ ਕੂਵੀ ਆ ਇਹ ਆਪਣੇ ਦਾ।
ਇਹਨਾਂ ਦੀ ਫੋਟੋ ਆ।
ਇਹਨਾਂ ਦੀ ਫੋਟੋ ਪਾਸਪੋਰਟ ਤੇ ਆ ਆ ਵੀ ਨਿਊਜ਼ੀਲੈਂਡ ਦਾ ਜਿਹੜਾ ਰਾਸ਼ਟਰੀ ਪੰਛੀ।
ਨਹੀਂ, ਆ ਨਹੀਂ ਕੀਵੀ।
ਹਾਂ, ਇਹ ਉਹਨਾਂ ਦੇ ਰਿਸ਼ਤੇਦਾਰ ਆ ਉਹਨਾਂ ਦੇ, ਇਹ ਚਾਚੇ ਤਾਇਆਂ ਦੇ ਰਿਸ਼ਤੇਦਾਰ ਆ ਉਹਨਾਂ ਦੇ।
ਇਹ ਨੈਕਸਟ ਲੈਵਲ ਵਾਲੇ ਆ ਜਿਹੜੇ ਉਦਾਂ ਉਹਨਾਂ ਦੇ ਹੋਏ ਆ, ਪਰ ਆਹ ਜਿਹੜੀ ਹੈ ਨਾ ਕੁਦਰਤ ਆ, ਆਹਾ ਹਾ ਹਾ।
ਗੰਦਾ ਪਾਣੀ ਆ।
ਏ ਪਾਣੀ ਗੰਦਾ ਨਹੀਂ ਹੈਗਾ, ਇਹ ਹਲਗੀ ਆ, ਹਲੇ ਪਲਾਂਟ ਆ।
ਇਹ ਅਲਗੀ ਆ,
ਠੀਕ ਆ।
ਫਰੈਸ਼, ਜਾਨਵਰਾਂ ਨੂੰ ਫਰੈਸ਼ ਪਾਣੀ। ਪਰ ਜਿਹੜੀ ਹੈ ਨਾ ਇਹਨੀ ਕੁਦਰਤ ਸਾਂਭ ਕੇ ਰੱਖੀ ਆ ਨਾ, ਓਏ ਹੋਏ, ਤੌਬਾ ਤੌਬਾ। ਜੰਨਤ ਤਾਂ ਸਾਲੀ ਇੱਥੇ ਵੱਸਦੀ ਆ। ਪਿੰਡ ਤਾਂ ਅਸੀਂ ਭੈਣ ਚੋ ਪਸ਼ੂਆਂ ਨੂੰ ਗੋਹਾ ਹੀ ਢੋ ਢੋ ਫਸੇ ਪਏ ਆ। ਆਹ ਜੰਨਤ ਆ। ਕਿਉਂ ਭਾਜੀ?
ਸਹੀ ਆ।
ਹੈ ਨਾ?
ਪਿੰਡ ਵਾਲੀ ਜੰਨਤ।
ਤੁਸੀਂ ਕਹੋਗੇ ਕੋਈ ਹੈਂ?
ਨਹੀਂ, ਇਹ ਮੁੰਡਾ ਬੋਈ ਵਾਲਾ।
ਇਹ ਬੋਈ ਆ ਇੱਥੇ ਦਾ ਬੋਈ।
ਪੰਜਾਬੀ ਨਹੀਂ ਆਉਂਦੀ ਇਹ।
ਚਲੋ ਆਪਾਂ ਉੱਧਰ ਚੱਲਦੇ ਆਂ। ਇਹਦੇ ਵਿੱਚ ਸਾਰਾ ਦੱਸਿਆ ਇਹਨਾਂ ਨੇ। ਹਾਂਜੀ ਬੀਬੀ ਜੀ।
ਆਂਡੇ ਇਹਨਾਂ ਦੇ।
ਇਹਨਾਂ ਦੇ ਆਂਡੇ ਉਂਡੇ ਜਿੱਦਾਂ ਬੱਚੇ ਨਿਕਲਦੇ ਆ ਪੂਰੇ ਨੈਕਸਟ ਲੈਵਲ।
ਇੱਥੇ ਕੀ ਆ? ਗੈਕੋ ਲੁਕਿਆ ਹੋਣਾ ਕਿਤੇ। ਦੇਖੋ ਜਰਾ।
ਛਿਪਕਲੀਆਂ ਨੇ।
ਦੇਖੋ ਰੰਗ ਬਦਲਿਆ ਹੁੰਦਾ।
ਗਿਰਗਟ ਰੰਗ ਆ, ਗਿਰਗਟ। ਹਾਂ। ਇਹਨੂੰ ਕਹਿੰਦੇ ਗਿਰਗਟ ਰੰਗ ਬਦਲਦੀ।
ਇੱਥੇ ਹੋਣਾ ਉਹ।
ਆਹ ਦੇ ਗਿਰਗਟ।
ਆਹੋ, ਪਰ ਹੋਣਾ ਤਾਂ ਇੱਥੇ ਹੀ ਆ, ਰੰਗ ਬਦਲ ਕੇ ਬੈਠਾ ਹੋਣਾ। ਨਿਕਲ ਬਾਹਰ ਓਏ।
ਗਿਆ ਹੋਣਾ ਕਿਤੇ।
ਨਹੀਂ ਨਹੀਂ, ਹੋਣਾ ਤਾਂ ਇੱਥੇ ਹੀ ਆ। ਹੋਣਾ ਤਾਂ ਇੱਥੇ ਹੀ ਆ, ਲੱਭ ਕੇ ਤਾਂ ਹਟਾਂਗੇ। ਇਹ ਕਿਹੜੀ ਗੱਲ ਆ?
ਰੰਗ ਬਦਲ ਕੇ ਬਹਿ ਗਿਆ ਉਹ।
ਹਾਂ।
ਐਨ ਅੱਖਾਂ ਦੇ ਸਾਹਮਣੇ ਹੋਣਾ ਕਿਤੇ।
ਹਾਂ, ਬਦਲਿਆ ਉਹਨੇ ਰੰਗ, ਹੈ ਕਿੱਥੇ ਆ?
ਨਹੀਂ ਲੱਭ ਰਿਹਾ।
ਨਹੀਂ ਲੱਭਦਾ, ਲੱਭ ਜਾਣਾ।
ਉੱਡ ਗਿਆ ਹੋਣਾ।
ਨਹੀਂ ਨਹੀਂ, ਲੈ ਏਦਾਂ ਉਡਾ ਤਾ ਇਹਨੇ ਤਾਂ ਬਸ ਫੇਰ।
ਕੈਨੇਡਾ, ਉਹ ਕੈਨੇਡਾ।
ਆਹ ਸਾਲਾ ਰੰਗ ਬਦਲ ਕੇ ਬੈਠਾ ਇੱਥੇ ਕਿਤੇ। ਨਹੀਂ, ਉਹ ਲੱਭਾ ਨਹੀਂ। ਅੱਗੇ ਚੱਲਦੇ ਆਂ। ਹੁਣ ਕਿੱਧਰ ਨੂੰ? ਇੱਧਰ ਨੂੰ ਤਾਂ ਬੰਦ ਆ, ਪਰ ਹੈ ਦੇਖ ਲਾ ਨਿਊਜ਼ੀਲੈਂਡ ਚਿੜੀਆ ਘਰ ਦੀ ਐ ਵਹਿਜਾ ਵਹਿਜਾ ਕਰਾਈ ਪਈ ਅਗਲੇ ਨੇ। ਇਹ ਚਿੜੀਆਂ ਜੀ ਆ ਇਹਦੇ ਵਿੱਚ ਹੋਣਾ ਦੇ, ਇੱਥੇ ਲੱਭੋ ਕਿੱਥੇ ਆ ਉਹ। ਇਹਦੇ ਵਿੱਚ ਵੀ ਸਾਲੇ ਨੇ ਰੰਗ ਬਦਲਿਆ, ਮੈਂ ਕਹਿੰਦਾ ਹੈ ਹੀ ਨਹੀਂ ਅੰਦਰ।
ਹੈ ਨਹੀਂ ਇੱਥੇ ਵੀ ਨਹੀਂ।
ਕਦੇ ਗਏ ਹੋਣੇ।
ਆ ਰਹੇ, ਆ ਰਹੇ, ਬੈਠਾ ਰਹੇ।
ਰੋਟੀ ਪਾਣੀ ਖਿਲਾਉਣ ਗਏ। ਹਾਂ ਹਾਂ, ਕੋੜ ਗੱਲ ਆ ਜਿਹਨੂੰ ਕਹਿ ਦਿੰਦੇ ਦੰਦ ਖੱਟੇ ਕਰ ਦੇਣੇ, ਉਹ ਚੀਜ਼ ਆ।
ਆਪਣੇ ਤੇ ਵਾਧੂ ਆ ਇੰਡੀਆ।
ਹਾਂ, ਇਹ ਤਾਂ ਵਾਧੂ ਚੀਜ਼ਾਂ। ਕੋਈ ਹੋਰ ਦੇਖੋ ਨੈਕਸਟ ਲੈਵਲ ਵਾਲੀ।
ਤੈਨੂੰ ਹੀ ਬਾਦੀ ਵਿੱਚ।
ਇੱਧਰ ਕੁਛ ਲੱਗਦਾ ਵੀ ਜਾਲ ਲਾਇਆ ਹੋਇਆ।
ਹਾਂ, ਇੱਧਰ ਹੋਣੀਆਂ।
ਚਿੜੀਆਂ ਹੋਣੀਆਂ ਖੁੱਲੀਆਂ।
ਚਿੜੀਆਂ ਵੱਡੀਆਂ ਪੁੱਛ। ਅੱਛਾ, ਅੰਦਰ।
ਪਹਿਲੀ ਉਹ ਡੋਰ ਬੰਦ ਹੋਣੀ ਆ।
ਹੈਂ?
ਪਹਿਲੀ ਉਹ ਡੋਰ ਬੰਦ ਹੋਣੀ ਆ, ਹੁਣ ਖੋਲੋ, ਹੁਣ ਖੋਲਣੀ ਆ।
ਓਕੇ। ਤੁਸੀਂ ਇਕੱਲੇ ਆ ਗਏ ਏਦਾਂ ਮੋਰ ਨੂੰ ਆਈਸਕ੍ਰੀਮ ਖਾਂਦੇ ਖਾਂਦੇ। ਇੱਥੇ ਕੀ ਹੈ?
ਇਹ ਇਹਨਾਂ ਨੇ ਇੰਨਾ ਤਾਮਾ ਝਾਮਾ ਕੀਤਾ ਹੈਗਾ ਆਉਂਦੇ।
ਉੱਲੂ ਆ ਉਹ, ਆਹ ਦੇ ਬੈਠਾ ਲੈ।
ਓ ਹੈਲੋ।
ਨਹੀਂ, ਉੱਲੂ ਨਹੀਂ ਆ।
ਉੱਲੂ ਨਹੀਂ, ਉੱਲੂ ਨਹੀਂ ਕਹਿਣਾ ਕਿਸੇ ਨੇ। ਹੈਲੋ।
Kia ora.
ਪਿੰਡਾਂ ਵਾਲੇ ਮੋਰ ਨਹੀਂ ਹੈਗੇ।
ਇਹਨਾਂ ਨੇ ਯਾਰ ਕਿੰਨਾ ਜਾਹਲਾ ਜਿਹਾ ਕੀਤਾ ਹੋਇਆ ਬੰਦ।
ਪੂਰਾ ਜਾਣੀ ਇੰਨਾ ਨਹੀਂ, ਨਿੱਕਾ ਨਿੱਕਾ ਪਿੰਜਰਾ ਪੂਰਾ ਉੱਪਰਲਾ।
ਇਹ ਵੀ ਨਿਊਜ਼ੀਲੈਂਡ ਦੀ ਆ।
ਹਾਂ, ਕੀਆ।
ਕਿਹਾ ਸੀ kia ora।
ਹਾਂ ਹਾਂ, ਉਹ ਮੈਨੂੰ ਪਛਾਣ ਲਿਆ। ਓ ਯਾਰ, ਮੈਂ ਇਹਨਾਂ ਨਾਲ ਗੱਲ ਕਰ ਸਕਦਾ ਆ। ਉਹਨਾਂ ਨੂੰ ਪਤਾ ਆ ਕਿ ਆਪਣਾ ਹੀ ਬੰਦਾ ਮਿੱਤਰ ਯਾਰਾ।
ਅੱਛਾ, ਉਹ ਕਹਿੰਦੇ ਹੱਥ ਨਾ ਲਾਓ ਉਹਨਾਂ ਨੂੰ।
Please do not touch the animal. Okay. ਇੱਥੇ ਤਾਂ ਵਾਹ ਬਾਤ ਮੈਨੂੰ।
ਕਲੋਜ਼ਡ ਲਿਖਿਆ ਹੋਇਆ ਤਾਂ।
ਹਾਂ। ਗੋਰੀਆਂ ਇੱਥੇ ਵਾਕਈ ਗੋਰੀਆਂ ਆ, ਹਨਾ? ਮੈਪ ਤੇ ਦੇਖੋ, ਮੈਪ ਤੇ।
ਇੱਧਰ ਨੂੰ ਜਾਂਦੇ ਪਹਿਲਾਂ, ਫਿਰ ਮੁੜ ਕੇ ਆਉਣਾ।
ਹਾਂ, ਇੱਧਰ ਨੂੰ ਵੀ ਚੜ੍ਹਾਈ ਚੜ੍ਹਦੀ ਐ ਇੱਧਰ।
ਇੰਨੀ ਨਹੀਂ
ਚੜ੍ਹਦੀ ਐ, ਜੈਕਾਰਾ ਛੱਡ ਦੋ।
ਨਹੀਂ, ਆਹ ਤਾਂ ਖੁੱਲ੍ਹਾ ਆ।
ਇਹ ਤਾਂ ਓਪਨ ਆ। ਇਹ ਸੱਚਾ ਇੱਧਰ ਆਪਾਂ ਖਾਣ ਪੀਣ ਵਾਲਾ ਸਮਾਨ ਆ, ਜੁਗਾੜ। ਮੈਂ ਕਹਿੰਦਾ ਭਾਈ ਰੈਸਟੋਰੈਂਟ ਆ, ਜੈਕਾਰਾ ਹੀ ਛੱਡਦੇ ਹੀ ਜਾਓ। ਨਹੀਂ, ਉਹ ਨਹੀਂ, ਇੱਧਰ ਹੈਗਾ ਕੁਛ। ਲਾ ਜੈਕਾਰੇ ਲਾ ਲਓ ਪੂਰੇ ਤੁਸੀਂ। ਇਹ ਹੈ ਤਾਂ ਭਾਜੀ ਜੰਨਤ ਆ।
ਨਹੀਂ, ਫਿਰ ਉਹ ਦੂਜੇ ਪਾਸੇ ਜਾ ਕੇ ਹੋਰ ਕੁਛ ਵੀ ਆ।
ਨਹੀਂ ਨਹੀਂ, ਏਦਾਂ ਉੱਪਰੋਂ ਦੀ ਘੁੰਮਦੇ ਆ, ਜੈਕਾਰੇ ਲਾਉਂਦੇ ਹੀ ਜਾਓ ਤੁਸੀਂ। ਜਿੱਦਾਂ ਜਿੱਦਾਂ ਚੜ੍ਹਾਈਆਂ ਚੜ੍ਹੀ ਜਾਣੀਆਂ, ਓਦਾਂ ਓਦਾਂ ਦੇਵੀ ਦੇਵਤੇ ਧਿਆਓ, ਕੋਈ ਮੂਹਰੇ ਜਾਨਵਰ ਨਾ ਟੱਕਰ ਜਵੇ। ਹੋ ਪੂਰਾ ਨਾ ਦੇਖ ਲਾ ਹਨਾ, ਸਾਲਾ ਗੱਲਬਾਤ ਐਂਡ ਲੱਗੀ ਪਈ ਆ ਪੂਰੀ। ਇਹਨੂੰ ਫਿਰ ਨਿਊਜ਼ੀਲੈਂਡ ਕਹਿੰਦੇ ਆ, ਲੈਂਡ। ਸਾਲਾ ਹੈ ਪੂਰੀ ਗ੍ਰੀਨਰੀ ਆ।
ਇਹ ਤਾਂ ਕੁਛ ਨਹੀਂ ਆ। ਜਿੱਧਰ ਤੁਸੀਂ ਉਦਣ ਗਏ ਨਹੀਂ ਸੀ?
ਹਾਂ ਹਾਂ ਹਾਂ।
ਉਹ ਫਾਲਸ।
ਹਾਂ ਹਾਂ।
ਜੇ ਹਾਈਕ ਵੱਲ ਜਾਂਦੇ ਤਾਂ ਹੋਰ ਦੱਸਣਾ ਸੀ।
ਉਹ ਮੈਂ ਆ ਗਿਆ।
ਯਾਰ, ਤੂੰ ਅੰਗਰੇਜ਼ੀ ਪੜ੍ਹਿਆ ਕਰ ਮਾੜੀ।
ਉਹ ਦੇਖ ਲੈ, ਇੰਨੇ ਸੈਂਸਰ ਤਕੜੇ ਆ, ਉਹ ਲਾ ਦੋ ਮਾੜਾ।
ਉਹ ਬੰਦ ਨਹੀਂ ਹੋਣਾ।
ਹਾਂ, ਹਾਂਜੀ।
ਕਾਕਾ, ਅਰੇ ਕਾਕਾ।
ਇਹ ਸਾਲੇ ਮੇਰੀ ਲੈਂਗੁਏਜ ਨਹੀਂ ਸਮਝਦੇ ਆ ਨਾ, ਲੈਂਗੁਏਜ ਮੇਰੀ ਹੋਰ ਆ। ਇੱਦਾਂ ਦਾ ਉਹੀ ਆ, ਸਪਾਈਡਰਮੈਨ ਆ ਜਿਹੜਾ ਲੜਿਆ ਸੀ ਉਹਦੇ।
ਉਹੀ ਲੱਗਿਆ।
ਇੱਧਰੋਂ ਥੱਲੇ ਉਤਰੋ, ਨਹੀਂ ਤਾਂ ਉੱਪਰ ਜਾਓ ਹੋਰ। ਉੱਪਰ ਗਿਆ, ਉੱਪਰ ਨਹੀਂ।
ਹਜੇ ਕੱਲ੍ਹ ਲੈਗ ਡੇ ਕੀਤਾ।